ਧਰਮਾਂ ਦੇ ਨਾਂ ਤੇ ਤੁਸੀਂ ਘਰ ਤਾਂ, ਗੁਰੂ ਘਰ ਤਾਂ ਜਾਂ ਧਰਮਾਂ ਦੇ ਸਥਾਨ ਟੁੱਟਦੇ ਤਾਂ ਦੇਖੇ ਹੋਣੇ ਨੇ, ਪਰ ਬਣਦੇ ਨਹੀਂ ਦੇਖੇ ਹੋਣੇ ਕਿ ਕੋਈ ਕਿਸੇ ਦੇ ਧਰਮ ਦਾ ਸਥਾਨ ਬਣਾ ਕੇ ਦਿੰਦਾ ਹੋਵੇ। ਲੋਕ ਸੋਚਦੇ ਆ ਵੀ ਜਿਸ ਕਿਸੇ ਦਾ ਸਥਾਨ ਹੈ, ਕਿਸੇ ਦਾ ਧਾਰਮਿਕ ਸਥਾਨ ਹੈ, ਤੋੜ ਭੰਨ ਕੇ ਆਪਣਾ ਗੁਰਦੁਆਰਾ ਜਾਂ ਆਪਣਾ ਮੰਦਰ ਬਣਾ ਲਓ, ਪਰ ਉਹ ਕਦੀ ਵੀ ਇਹ ਸੋਚੂਗਾ ਨਹੀਂ ਉਹਨੂੰ ਉਸੇ ਤਰ੍ਹਾਂ ਰੱਖਿਆ ਜਾਵੇ ਔਰ ਸਾਂਭਿਆ ਜਾਵੇ। ਇਸ ਪਿੰਡ ਦੀ ਇਹਨਾਂ ਨੇ, ਵੀਰਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਪੂਰੇ ਇਤਿਹਾਸ ਦੇ ਵਿੱਚ ਕਿ ਉਸ ਮਸਜਿਦ ਨੂੰ ਕਿਸ ਤਰ੍ਹਾਂ ਰੰਗ ਕੀਤਾ ਗਿਆ। ਉਹ ਰੰਗ ਦਿੱਤੇ ਗਏ ਜਿਹੜੇ ਅੱਜ ਦੇ ਰੰਗਾਂ ਵਿੱਚ ਦੇਖੋ ਤੁਸੀਂ, ਓਲਡ ਰੰਗ ਦਿੱਤਾ, ਜਿਸ ਤਰ੍ਹਾਂ ਮਸਜਿਦ ਪੁਰਾਤਨ ਹੀ ਪੂਰੀ ਉਵੇਂ ਦੀ ਉਵੇਂ ਖੜ੍ਹੀ ਹੋਈ ਆ।
ਇਹ ਆਂਹਦੇ ਸਨ ਵੀ ਇਹ ਚੀਜ਼ ਨਹੀਂ ਬਣਦੀ ਐਡੀ, ਮਤਲਬ ਵਧੀਆ।
ਬੜੀ ਔਖੀ ਆ ਨਾ।
ਹਾਂ, ਬਹੁਤ ਔਖੀ।
ਉਹਨਾਂ ਦੀ ਸਮਝ ਚੋਂ ਵੀ ਬਾਹਰ ਹੋ ਗਈ ਸੀ।
ਹਾਂ, ਹਾਂ, ਉਹਨਾਂ ਦੇ ਆਂਹਦੇ ਸਨ ਵੀ ਸਾਡੇ ਤੋਂ ਬਈ ਨਹੀਂ, ਜਿਵੇਂ ਆਹ ਵੇਖੋ ਤੁਹਾਡੇ ਸਾਹਮਣੇ ਹੀ ਹੈ। ਇਹ ਇਸ ਮਸਜਿਦ ਦੇ ਵਿੱਚ ਮਤਲਬ ਸਾਡਾ ਇੱਕ ਘਰ ਸੀ, ਉਹ ਯੂਪੀ ਟੁਰ ਗਏ ਨੇ। ਅੱਛਾ। ਉਹਨਾਂ ਨੂੰ ਫਿਰ ਆਖਿਆ ਸਾਡੇ ਸਾਰਿਆਂ ਬਜ਼ੁਰਗਾਂ ਜੁੜ ਕੇ ਵੀ ਨਹੀਂ, ਇਹ ਚੀਜ਼ ਮਤਲਬ ਬੜੀ ਵਧੀਆ ਬਣੀ ਏ, ਹਾਂਜੀ। ਤੁਸੀਂ ਇਹਨੂੰ ਛੱਡ ਕੇ ਤੇ ਹੋਰ ਕਿਰੇ ਹੋ ਜਾਓ। ਅੱਛਾ। ਫਿਰ ਉਹਨਾਂ ਛੱਡ ਦਿੱਤਾ ਸੀ, ਉਹ ਇੱਥੋਂ ਟੁਰ ਗਏ, ਉਹ ਉੱਧਰ ਘਰ ਮਿਲ ਗਿਆ। ਫਿਰ ਇਹਦੇ ਚ ਮਹਾਰਾਜ ਦਾ ਪ੍ਰਕਾਸ਼ ਕੀਤਾ। ਉਹ ਕਈ ਸਾਲ ਇਹਦੇ ਚ ਮਹਾਰਾਜ ਦਾ ਪ੍ਰਕਾਸ਼ ਰਿਹਾ, ਫਿਰ ਉਸ ਤੋਂ ਮਗਰੋਂ ਇੱਧਰ ਗੁਰਦੁਆਰਾ ਸਾਹਿਬ ਬਣਾਇਆ। ਇਹ ਗੁਰਦੁਆਰਾ ਸਾਹਿਬ ਦੁਬਾਰੇ ਬਣਾਣਾ ਸੀ ਹੁਣ। ਹਾਂਜੀ। ਤੇ ਫਿਰ ਇਹ ਆਂਹਦੇ ਸਨ ਵੀ ਆਪਾਂ ਪ੍ਰਕਾਸ਼ ਇੱਥੇ ਹੀ ਕਰ ਲੈਨੇ ਆਂ ਤੇ ਨਾਲੇ ਇਹਨੂੰ ਸਾਰੀ ਸੋਹਣੀ ਸਜਾ ਲੈਨੇ ਆਂ। ਅੱਛਾ। ਵੀ ਇਹਨੂੰ ਵਧੀਆ ਤਰ੍ਹਾਂ ਬਣਾ ਦੇਨੇ ਆਂ, ਉੱਤੋਂ ਪਾਣੀ ਪੂਣੀ ਜਿੱਥੋਂ ਮਰਦਾ ਸੀ ਵਿੱਚ।
ਉਹ ਸਾਰਾ ਸੈੱਟ ਕਰ
ਹਾਂ, ਸਾਰੇ ਉੱਤੇ ਮਿਸਤਰੀ ਲੱਗੇ ਨੇ 5-6 ਮਹੀਨੇ, ਉਹ ਸਾਰਾ ਸੈੱਟ ਕੀਤਾ। ਨਹੀਂ, ਮਤਲਬ ਤਕਰੀਬਨ ਸਾਡੇ ਹੋਰ ਵੀ ਕਿਸੇ, ਮਤਲਬ ਜੇ ਕਿਸੇ ਦਿੱਤੇ ਹੈ ਵਿੱਚ ਸਹਿਯੋਗ ਦਿੱਤਾ ਤੇ ਉਹਨੂੰ ਮਨ੍ਹਾ ਨਹੀਂ ਕੀਤਾ। ਬਾਕੀ ਤਕਰੀਬਨ ਉਂਜ ਜ਼ਿਆਦਾ ਸਾਡੇ ਅਸਾਂ ਮਤਲਬ ਕੀਤਾ।
ਧਰਮਾਂ ਦੇ ਨਾਂ ਤੇ ਤੁਸੀਂ ਘਰ ਤਾਂ, ਗੁਰੂ ਘਰ ਤਾਂ ਜਾਂ ਧਰਮਾਂ ਦੇ ਸਥਾਨ ਟੁੱਟਦੇ ਤਾਂ ਦੇਖੇ ਹੋਣੇ ਨੇ, ਪਰ ਬਣਦੇ ਨਹੀਂ ਦੇਖੇ ਹੋਣੇ ਕਿ ਕੋਈ ਕਿਸੇ ਦੇ ਧਰਮ ਦਾ ਸਥਾਨ ਬਣਾ ਕੇ ਦਿੰਦਾ ਹੋਵੇ। ਇਹ ਚੀਜ਼ ਸਿੱਖਾਂ ਦੇ ਵਿੱਚ ਜ਼ਰੂਰ ਮਿਲਦੀ ਆ, ਕਿਉਂਕਿ ਇਹ ਗੁਰੂ ਦਾ ਸਿਧਾਂਤ ਆ। ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖਿਆ ਹੋਣਾ, ਜਿਨ੍ਹਾਂ ਨੇ ਮੰਦਰ ਵੀ ਬਣਾਏ, ਸੋਨਾ ਵੀ ਚੜ੍ਹਾਇਆ, ਮੰਦਰਾਂ ਤੇ ਵੀ ਚੜ੍ਹਾਇਆ। ਉਸੇ ਤਰ੍ਹਾਂ ਗੁਰਦੁਆਰਾ ਸਾਹਿਬ ਜੇ ਚੜ੍ਹਾਉਂਦੇ ਸੀ ਤੇ ਮੰਦਰਾਂ 'ਚ ਵੀ ਚੜ੍ਹਾਇਆ ਜਾਂਦਾ ਸੀ। ਪਰ ਸਿੱਖਾਂ ਦੀ ਉਹੀ ਸਿਧਾਂਤ, ਉਹੀ ਨੀਤੀ ਅੱਜ ਵੀ ਇਸ ਹਰਿਆਣੇ ਦੇ ਵਿੱਚ ਜਲਮਾਣਾ ਪਿੰਡ ਦੇ ਵਿੱਚ ਦੇਖਣ ਨੂੰ ਮਿਲਦੀ ਆ। ਆਪਾਂ ਇੱਕ ਜਗ੍ਹਾ ਤੇ ਖੜ੍ਹੇ ਹੋਏ ਹਾਂ, ਮਸਜਿਦ ਦੇ ਸਾਹਮਣੇ। ਆਹ ਪਿੱਛੇ ਦੇਖੋ ਤੁਸੀਂ, ਕੈਮਰਾ ਉੱਤੇ ਘੁਮਾ ਦਿਓ, ਮਸਜਿਦ ਹੈ ਜਿਹਨੂੰ ਸਿੱਖਾਂ ਨੇ 1947 ਵਿੱਚ ਜਦੋਂ ਵੰਡ ਹੁੰਦੀ ਹੈ ਪੰਜਾਬ ਦੀ ਤੇ ਪਾਕਿਸਤਾਨ ਪੰਜਾਬ ਬਣਦਾ ਹੈ, ਤੇ ਇਸ ਤਰ੍ਹਾਂ ਹੀ ਉਸ ਸਮੇਂ ਦੇ ਵਿੱਚ ਜਿਹੜੇ ਸਿੱਖ ਉੱਧਰੋਂ ਇੱਧਰ ਆਉਂਦੇ ਆ ਤੇ ਇੱਧਰ ਦੇ ਮੁਸਲਮਾਨ ਵੀਰ ਜਿਹੜੀ ਇੱਥੇ ਲੋਕੀ ਰਹਿੰਦੇ ਹੁੰਦੇ ਆ, ਉਹ ਉੱਥੋਂ ਚਲੇ ਜਾਂਦੇ ਆ ਉੱਧਰ। ਪਰ ਦੇਖਿਆ ਜਾਏ ਤੇ ਜੋ ਧਾਰਮਿਕ ਸਥਾਨ ਨੇ ਉਹ ਵੀ ਛੁੱਟ ਜਾਂਦੇ ਆ, ਜਿਵੇਂ ਸਾਡੇ ਕੋਲ ਨਨਕਾਣਾ ਸਾਹਿਬ ਉੱਥੇ ਰਹਿ ਗਿਆ, ਤੇ ਇਸੇ ਤਰ੍ਹਾਂ ਮੁਸਲਮਾਨਾਂ ਦੇ ਵੀਰਾਂ ਦੇ ਵੀ ਸਥਾਨ ਸੀ, ਜਿਹੜੇ ਮਸਜਿਦਾਂ ਸੀ, ਇੱਥੇ ਰਹਿ ਗਈਆਂ। ਤੇ ਉਹ ਸਥਾਨ ਅੱਜ ਵੀ ਮੌਜੂਦ ਨੇ, ਉਹ ਦੇਖਣ ਨੂੰ ਮਿਲਦੇ ਆ, ਪਰ ਉਹਨਾਂ ਨੂੰ ਸੰਭਾਲਣ ਵਾਸਤੇ ਕਿਸੇ ਹੋਰ ਧਰਮ ਦੀ ਜਿਹੜੀ ਇਸ ਤਰ੍ਹਾਂ ਦਾ ਮਤਲਬ ਕਿ ਕਦਮ ਚੁੱਕਿਆ ਜਾਣਾ ਬਹੁਤ ਹੀ ਵੱਡੀ ਗੱਲ ਹੈ। ਆਪਾਂ ਜਲਮਾਣਾ ਪਿੰਡ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਆਹ ਪਿੰਡ ਦੇ ਵਾਸੀ ਖੜ੍ਹੇ ਹੋਏ ਨੇ ਸਾਡੇ ਨਾਲ। ਤੁਹਾਨੂੰ ਇੱਕ ਬਹੁਤ ਸੋਹਣੀ ਇੱਕ ਸਟੋਰੀ ਸਣਾਵਾਂਗੇ, ਕਿਉਂਕਿ ਇਹਦੇ ਪਿੱਛੇ ਬਹੁਤ ਵੱਡਾ ਇਤਿਹਾਸ ਹੈ ਕਿ ਇਸ ਜਗ੍ਹਾ ਤੇ ਖੜ੍ਹੇ ਆ, ਇਹ ਬਹੁਤ ਵੱਡੀ ਮਸਜਿਦ ਹੈ, ਬਹੁਤ ਮੰਨੀ ਪਰਮੰਨੀ ਆਪਣੇ ਟਾਈਮ ਦੀ ਇਤਿਹਾਸਕ ਮਸਜਿਦ ਸੀ। ਪਰ ਅੱਜ ਜਦੋਂ ਆਪਾਂ ਗੱਲ ਕਰਦੇ ਹਾਂ, ਲੋਕ ਸੋਚਦੇ ਆ ਵੀ ਜਿਸ ਕਿਸੇ ਦਾ ਸਥਾਨ ਆ, ਕਿਸੇ ਦਾ ਧਾਰਮਿਕ ਸਥਾਨ ਹੈ, ਤੋੜ ਭੰਨ ਕੇ ਆਪਣਾ ਗੁਰਦੁਆਰਾ ਜਾਂ ਆਪਣਾ ਮੰਦਿਰ ਬਣਾ ਲਓ, ਪਰ ਉਹ ਕਦੀ ਵੀ ਇਹ ਸੋਚੂਗਾ ਨਹੀਂ ਉਹਨੂੰ ਉਸੇ ਤਰ੍ਹਾਂ ਰੱਖਿਆ ਜਾਵੇ ਔਰ ਸਾਂਭਿਆ ਜਾਵੇ। ਇਸ ਪਿੰਡ ਦੀ ਇਹਨਾਂ ਨੇ, ਵੀਰਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਪੂਰੇ ਇਤਿਹਾਸ ਦੇ ਵਿੱਚ ਕਿ ਉਸ ਮਸਜਿਦ ਨੂੰ ਕਿਸ ਤਰ੍ਹਾਂ ਰੰਗ ਕੀਤਾ ਗਿਆ। ਉਹ ਰੰਗ ਦਿੱਤੇ ਗਏ ਜਿਹੜੇ ਅੱਜ ਦੇ ਰੰਗਾਂ ਵਿੱਚ ਦੇਖੋ ਤੁਸੀਂ, ਓਲਡ ਰੰਗ ਦਿੱਤਾ, ਜਿਸ ਤਰ੍ਹਾਂ ਮਸਜਿਦ ਪੁਰਾਤਨ ਹੀ ਪੂਰੀ ਉਵੇਂ ਦੀ ਉਵੇਂ ਖੜ੍ਹੀ ਹੋਈ ਆ। ਤੇ ਆਪਾਂ ਗੱਲਬਾਤ ਕਰਾਂਗੇ, ਪਹਿਲਾਂ ਪਿੰਡ ਵਾਲੇ ਕੋਲੋਂ ਹੀ ਜਾਣਾਂਗੇ ਕਿ ਇਤਿਹਾਸ ਕੀ ਆਂਦਾ, ਇਹਦੇ ਪਿੱਛੇ ਇਤਿਹਾਸ ਕੀ ਆ ਔਰ ਉਹਨਾਂ ਨੇ ਇੰਨੀ, ਮਤਲਬ ਕਿ ਇੰਨੀ ਹਿੰਮਤ ਕਿਵੇਂ ਕੀਤੀ, ਉਹਨਾਂ ਦੇ ਦਿਲ ਦੇ ਵਿੱਚ ਇੰਨੀ ਮਤਲਬ ਮਿਠਾਸ ਕਿਵੇਂ ਆਈ ਧਰਮਾਂ ਦੇ ਪ੍ਰਤੀ ਔਰ ਸਥਾਨ ਦੇ ਪ੍ਰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਤੁਸੀਂ ਇੱਥੇ ਰਹਿਣ ਵਾਲੇ ਹੋ, ਕਿਸ ਸਮੇਂ ਇੱਥੇ ਤੁਸੀਂ ਇਹ ਪਿੰਡ ਚ ਆਉਂਦੇ ਹੋ ਤੇ ਕੀ ਇਤਿਹਾਸ ਹੈ ਇਸ ਮਸਜਿਦ ਦਾ ਜਿੱਥੇ ਆਪਾਂ ਖੜ੍ਹੇ ਹੋਏ ਹਾਂ?
ਇਸ ਤਰ੍ਹਾਂ ਹੈ ਵੀ ਬਜ਼ੁਰਗ ਆਂਹਦੇ ਹੁੰਦੇ ਸਨ ਵੀ ਇਹਦੀ ਜਦੋਂ ਨੀਂਹ ਟਿਕੀ ਹੈ ਨਾ ਮਸੀਤ ਦੀ, ਜਿਵੇਂ ਸੁਣਦੇ ਰਹੇ ਨੇ ਲੋਕਲ ਇੱਥੇ ਜਿਹੜੇ ਰਹਿੰਦੇ ਨੇ ਪਹਿਲੋਂ, ਉਹ ਦੱਸਦੇ ਹੋਣਗੇ।
ਹਾਂਜੀ।
ਇੱਕ ਤੇ ਆਂਹਦੇ ਨੇ ਵੀ ਇਹਦੀ ਨੀਂਹ ਬੜੀ ਚੌੜੀ ਸੀ, ਇਹਦੇ ਉੱਤੇ ਗੱਡਾ, ਗੱਡੇ ਜਿੰਨੀ, ਮਤਲਬ ਗੱਡਾ ਜਿਵੇਂ ਨਹੀਂ ਆ ਬੈਲਾਂ ਵਾਲਾ ਗੱਡਾ ਹੁੰਦਾ, ਵੀ ਗੱਡਾ ਉੱਤੇ ਇੰਜ ਘੁੰਮ ਜਾਂਦਾ ਸੀ ਇਹਦੇ।
ਇੰਨੀ ਚੌੜੀ ਨੀਂਹ ਸੀ?
ਨੀਂਹ ਆ ਦਿਸਦੀ ਵੀ ਦੀਵਾਰ ਬੜੀ ਚੌੜੀ ਹੈ, ਛੱਪੜ ਸੀ ਇੱਧਰ, ਨਹੀਂ ਤੇ ਡਿੱਗੀ ਕੋਈ ਨਹੀਂ।
ਅੱਛਾ ਜੀ।
ਤੇ ਇੱਕ ਆਂਹਦੇ ਨੇ ਇਹਦੀ ਉਗਰਾਹੀ ਬੜੀ ਦੂਰ ਤੀਕਰ ਆਈ ਹੈ ਜਦੋਂ ਇਹਨੂੰ ਬਣਾਇਆ ਏ ਉਹਨਾਂ।
ਜਦੋਂ ਮੁਸਲਮਾਨਾਂ ਨੇ ਬਣਾਇਆ ਸੀ।
ਹਾਂ, ਉਦੋਂ ਪਾਕਿਸਤਾਨ ਕੋਈ ਨਹੀਂ ਸੀ ਨਾ, ਹਾਂ। ਸਾਰਾ ਇੱਕ ਹੀ ਸੀ। ਅੱਛਾ। ਤੇ ਗੱਲ ਹੀ ਸੁਣੀ ਹੈ ਵੀ ਆਂਹਦੇ ਨੇ ਲਾਹੌਰ ਤੀਕਰ ਇਹਦੀ ਉਗਰਾਹੀ, ਮਤਲਬ ਜਿਵੇਂ ਹੈਗਾ।
ਮਤਲਬ ਕਿ ਇੰਨੀ ਪਾਕ ਪਵਿੱਤਰ ਜਗ੍ਹਾ ਹੈ ਜਿਹਦੇ ਵਿੱਚ ਇੰਨੀ ਦੂਰੋਂ ਤੱਕ ਉਗਰਾਹੀ ਕੀਤੀ ਗਈ। ਜਿਵੇਂ ਸਾਡੇ ਚ ਮਾਇਆ ਇਕੱਠੀ ਕਰਦੇ ਆ ਥੋੜ੍ਹਾ ਥੋੜ੍ਹਾ।
ਗੁਰਦੁਆਰਾ ਸਾਹਿਬ ਦੀ ਉਗਰਾਹੀ ਜਦੋਂ ਕਰਨੇ ਆਂ, ਵੇਂਹਦੇ ਹੋ ਜਿੱਥੇ ਜਾਣਕਾਰੀ ਹੁੰਦੀ ਹੈ, ਦੂਰ ਦੂਰ ਤੀਕਰ ਆਪਣਾ ਪਿੰਡਾਂ ਚੋਂ ਉਗਰਾਹੀ ਲੈ ਆਉਂਦੇ ਆਂ, ਬਿਲਕੁਲ, ਬਿਲਕੁਲ। ਬੋਰੀਆਂ ਦੇ ਆਉਂਦੇ ਆਂ।
ਬਿਲਕੁਲ।
ਇਸ ਤਰ੍ਹਾਂ ਉਹਨਾਂ ਵੀ ਆਪਣਾ ਉਸ ਟਾਈਮ ਦਾ ਜਿੱਥੋਂ ਤੀਕਰ ਉਹਨਾਂ ਦਾ ਚਾਰਾ ਲੱਗਾ, ਉਹਨਾਂ ਆਪਣਾ ਬਣਾਇਆ। ਤਾਂ ਹੀ ਵੇਖੋ, ਮਤਲਬ ਅੱਜ ਚੀਜ਼ ਉਸ ਟਾਈਮ ਸਸਤੇ ਟਾਈਮ ਵੀ, ਮਤਲਬ ਇਹਦੇ ਤੇ ਕਿੰਨੀ, ਇਹਦੇ ਮਿਹਨਤ ਹੀ ਨਹੀਂ ਇੰਨੀ, ਮਤਲਬ ਆਹ ਜਿਹੜੀ ਮਜ਼ਦੂਰੀ ਹੀ ਨਹੀਂ ਦਿੱਤੀ ਜਾਂਦੀ ਇੰਨੀ।
ਅੱਛਾ ਜੀ।
ਜਿੰਨਾ ਤੁਸੀਂ ਹੁਣ ਵੇਖੋ, ਤੁਹਾਡੇ ਕੋਲ ਹੀ ਹੈ।
ਮਤਲਬ ਕਿ ਜਿਹੜਾ ਇਹਦੇ ਚ ਜਿਹੜਾ ਕੰਮ ਕੀਤਾ ਗਿਆ ਹੈ, ਬੜੇ ਤਗੜੀ ਟੈਕਨੀਕ ਨਾਲ ਕੀਤਾ ਗਿਆ। ਜਿਹੜੇ ਅੱਜ ਦੇ ਮਿਸਤਰੀ ਜਦੋਂ ਤੁਸੀਂ ਬਣਾਉਣ ਲੱਗੇ, ਦੁਬਾਰਾ ਰੀਨਿਊ ਕੀਤਾ ਇਹਨੂੰ ਬਣਾਉਣ ਦੀ ਕੋਈ, ਮਤਲਬ ਦੁਬਾਰਾ ਰੰਗ ਰੁੰਗ ਕਰਾਇਆ ਜਾਂ ਇਹਦੀ ਮੁਰੰਮਤ ਕਰਾਈ ਹੈ, ਤੇ ਮਿਸਤਰੀ ਕੀ ਕਹਿੰਦੇ ਸੀ?
ਇਹ ਹੀ ਆਂਹਦੇ ਸਨ ਵੀ ਇਹ ਚੀਜ਼ ਨਹੀਂ ਬਣਦੀ ਐਡੀ, ਮਤਲਬ ਵਧੀਆ।
ਬੜੀ ਔਖੀ ਆ ਨਾ।
ਹਾਂ, ਬਹੁਤ ਔਖੀ।
ਉਹਨਾਂ ਦੀ ਸਮਝ ਚੋਂ ਵੀ ਬਾਹਰ ਹੋ ਗਈ ਸੀ।
ਹਾਂ, ਹਾਂ, ਉਹਨਾਂ ਦੇ ਆਂਹਦੇ ਸਨ ਵੀ ਸਾਡੇ ਤੋਂ ਬਈ ਨਹੀਂ, ਜਿਵੇਂ ਆ ਵੇਖੋ ਤੁਹਾਡੇ ਸਾਹਮਣੇ ਹੀ ਹੈ ਬਈ। ਬਿਲਕੁਲ। ਹਾਂ, ਬਈ ਬੜੇ
ਪਿੰਡ ਵਾਲਿਆਂ ਨੇ ਕਿੱਦਾਂ ਸੋਚਿਆ ਉਸ ਮਸਜਿਦ ਨੂੰ, 1947 ਦੀ ਉਸ ਮਸਜਿਦ ਨੂੰ, ਕਿਸੇ ਦੂਸਰੇ ਦੇ ਧਰਮ ਸਥਾਨ ਨੂੰ ਕਿਵੇਂ ਸਾਂਭਿਆ ਜਾਵੇ? ਫਿਰ ਏਦਾਂ ਇੰਨੇ ਕਿੰਨੇ ਕੁ ਪੈਸੇ ਲਾਏ ਗਏ? ਪਰ ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਕਿ
ਪਹਿਲੋਂ ਜਦੋਂ ਇੱਧਰ ਆਏ ਆਂ ਨਾ, ਸਾਡਾ ਕੋਈ ਮਤਲਬ ਹੁਣ ਮਸੀਤਾਂ ਦੇ ਵਿੱਚ ਘਰ ਵੜ ਗਏ ਸਨ ਆਪੋ ਆਪਣੇ।
ਹਾਂਜੀ।
ਇਸ ਮਸੀਤ ਦੇ ਵਿੱਚ ਮਤਲਬ ਸਾਡਾ ਇੱਕ ਘਰ ਸੀ, ਉਹ ਯੂਪੀ ਟੁਰ ਗਏ ਨੇ।
ਅੱਛਾ।
ਉਹਨਾਂ ਨੂੰ ਫਿਰ ਆਖਿਆ ਸਾਡੇ ਸਾਰਿਆਂ ਬਜ਼ੁਰਗਾਂ ਜੁੜ ਕੇ ਵੀ ਨਹੀਂ, ਇਹ ਚੀਜ਼ ਮਤਲਬ ਬੜੀ ਵਧੀਆ ਬਣੀ ਏ, ਤੁਸੀਂ ਇਹਨੂੰ ਛੱਡ ਕੇ ਤੇ ਹੋਰ ਕਿਰੇ ਹੋ ਜਾਓ।
ਹਾਂਜੀ। ਅੱਛਾ।
ਫਿਰ ਉਹਨਾਂ ਛੱਡ ਦਿੱਤਾ ਸੀ, ਉਹ ਇੱਥੋਂ ਟੁਰ ਗਏ, ਉਹ ਉੱਧਰ ਘਰ ਮਿਲ ਗਿਆ।
ਪੱਕੀ ਅਲਾਟਮੈਂਟ ਹੋ ਗਈ ਜਦੋਂ।
ਬਿਲਕੁਲ।
ਫੇਰ ਇੱਥੇ ਸਾਡਾ ਪ੍ਰਕਾਸ਼ ਗੁਰਦੁਆਰਾ, ਹਾਂ, ਗੁਰਦੁਆਰਾ ਸਾਹਿਬ ਇੱਥੇ ਸੀ। ਸਾਡਾ ਗ੍ਰੰਥੀ ਨਾ ਹੁਣ ਉਹ ਕਰਨਾਲ ਟੁਰ ਗਏ ਨੇ।
ਹਾਂਜੀ।
ਤੇ ਉਹ ਬਜ਼ੁਰਗ ਆਏ ਸਨ, ਉਹਨਾਂ ਆਪਣਾ ਇਹਦੇ ਵਿੱਚ ਮਤਲਬ ਗੁਰਦੁਆਰਾ ਸਾਹਿਬ ਪ੍ਰਕਾਸ਼ ਉਹਨਾਂ ਹੀ ਸੀ।
ਤੇ ਜਿਵੇਂ ਕਿ ਦੇਖਿਆ ਜਾਏ ਤੇ ਜਿਵੇਂ ਕਿ ਕਈ ਵਾਰੀ ਹੋਇਆ ਹੁੰਦਾ ਵੀ ਲੋਕੀ ਰਿਹਾਇਸ਼ ਕਰ ਲੈਂਦੇ ਆ, ਚਾਹੇ ਉਹਨਾਂ ਉਸ ਜਿਸ ਟਾਈਮ ਆਪਾਂ ਇੱਧਰ ਆਏ ਸੀ, ਲੋਕ ਸੋਚਦੇ ਵੀ ਹਾਂ ਤੇ ਰਿਹਾਇਸ਼ ਕਰ ਲਓ, ਉਹਦੇ ਵਾਸਤੇ ਤੇ ਕੋਈ ਵੀ ਉਹ ਸਥਾਨ ਨਹੀਂ ਸੀ, ਹੈ ਨਾ?
ਨਹੀਂ, ਮਤਲਬ
ਪਰ ਤੁਸੀਂ ਇੱਥੇ ਆ ਕੇ ਪ੍ਰਕਾਸ਼ ਕੀਤਾ ਗੁਰੂ ਮਹਾਰਾਜ ਦਾ।
ਹਾਂ, ਜਦੋਂ ਆਏ ਨੇ ਨਾ, ਲੋਕੀ ਆਏ ਨੇ, ਜਿਵੇਂ ਹੁਣ ਪਿੱਛੋਂ ਛਿੜਦੇ ਲੱਗੇ ਆਏ ਨੇ। ਅੱਛਾ। ਤੇ ਵੜ ਵੀ ਗਏ ਸਾਂ ਇੱਕ ਵਾਰਾਂ, ਜਿਵੇਂ ਜਿਵੇਂ ਸਾਨੂੰ ਮਤਲਬ ਕਿ ਵਡੇਰ ਸਾਡੇ, ਅਸੀਂ ਤਾਂ ਉਦੋਂ ਜਰਮਨੀ ਸੀ ਸਾਡਾ ਤੇ ਵੀ ਜਿੱਥੇ ਜਿੱਥੇ ਕਿਸੇ ਨੂੰ ਟਿਕਾਣਾ ਲੱਭਾ, ਕੋਈ ਬਹਿ ਗਿਆ।
ਹਾਂਜੀ।
ਇਹਨੂੰ ਫਿਰ ਸਾਡੇ ਵਡੇਰਿਆਂ ਆਖਿਆ ਵੀ ਇਹਨੂੰ ਵਿਹਲੀ ਕਰ ਦਿਓ, ਇਹਦੇ ਚ ਨਾ ਕੋਈ ਵੀ ਵੜੋ।
ਅੱਛਾ, ਫਿਰ ਮਹਾਰਾਜ ਦਾ ਪ੍ਰਕਾਸ਼ ਕੀਤਾ।
ਹਾਂ, ਫਿਰ ਇਹਦੇ ਚ ਮਹਾਰਾਜ ਦਾ ਪ੍ਰਕਾਸ਼ ਕੀਤਾ। ਉਹ ਕਈ ਸਾਲ ਇਹਦੇ ਚ ਮਹਾਰਾਜ ਦਾ ਪ੍ਰਕਾਸ਼ ਰਿਹਾ, ਫਿਰ ਉਸ ਤੋਂ ਮਗਰੋਂ ਇੱਧਰ ਗੁਰਦੁਆਰਾ ਸਾਹਿਬ ਬਣਾਇਆ।
ਉਧਰ ਦਿਖਾ ਦਿਓ ਫਿਰ ਕੈਮਰਾ ਘੁਮਾ ਕੇ।
ਹਾਂ।
ਮਤਲਬ ਕਿ ਆਹ ਜਗ੍ਹਾ ਇਹ ਫਿਰ ਇਹਨਾਂ ਨੇ ਤਿਆਰ ਕਰ ਲਈ ਸੀ ਇੱਧਰਲੇ ਪਾਸੇ, ਪਰ ਹੁਣ ਫਿਰ ਜਦੋਂ ਇੱਕ ਵੀਡੀਓ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਪਿੰਡ ਵਾਲੇ ਫੈਸਲਾ ਲੈਂਦੇ ਆ। ਭਾਈ ਸਾਹਿਬ ਜੀ, ਫਿਰ ਕਿਵੇਂ ਤੁਸੀਂ ਸੋਚਿਆ ਵੀ ਸਾਰਿਆਂ ਨੇ ਸਲਾਹ ਕੀਤੀ ਵੀ ਇਹਨੂੰ ਦੁਬਾਰਾ ਉਹੀ ਰੰਗ ਦਿੱਤਾ ਜਾਵੇ, ਉਵੇਂ ਦੀ ਦੇਖਣ ਦੀ ਬਣਾਈ ਜਾਵੇ, ਪੁਰਾਤਨ ਇਤਿਹਾਸਕ?
ਉਹ ਆਖਣ ਇਹ ਗੁਰਦੁਆਰਾ ਸਾਹਿਬ ਦੁਬਾਰੇ ਬਣਾਣਾ ਸੀ ਹੁਣ।
ਹਾਂਜੀ।
ਤੇ ਫਿਰ ਇਹ ਆਂਹਦੇ ਸਨ ਵੀ ਆਪਾਂ ਪ੍ਰਕਾਸ਼ ਇੱਥੇ ਹੀ ਕਰ ਲੈਨੇ ਆਂ ਤੇ ਨਾਲੇ ਇਹਨੂੰ ਸਾਰੀ ਸੋਹਣੀ ਸਜਾ ਲੈਨੇ ਆਂ।
ਅੱਛਾ।
ਵੀ ਇਹਨੂੰ ਵਧੀਆ ਤਰ੍ਹਾਂ ਬਣਾ ਦੇਨੇ ਆਂ, ਉੱਤੋਂ ਪਾਣੀ ਪੂਣੀ ਜਿੱਥੋਂ ਮਰਦਾ ਸੀ ਵਿੱਚ, ਸਾਰੇ ਉੱਤੇ ਮਿਸਤਰੀ ਲੱਗੇ ਰਹੇ ਨੇ 5-6 ਮਹੀਨੇ, ਉਹ ਸਾਰਾ ਸੈੱਟ ਕੀਤਾ ਐ।
ਉਹ ਸਾਰਾ ਸੈੱਟ ਕਰਤਾ। ਬਿਲਕੁਲ।
ਫਿਰ ਰੰਗ ਰੁੰਗ ਵਾਲੇ ਬਾਅਦ ਚ ਲੱਗੇ ਨੇ, ਪਹਿਲੋਂ ਦੂਜੇ ਲੱਗੇ ਰਹੇ ਨੇ ਚਿਣਾਈ ਵਾਲੇ ਮਿਸਤਰੀ।
ਅੱਛਾ।
ਜਿੱਥੋਂ ਕਿਤੇ ਵੀ ਟੁੱਟ ਭੱਜ ਸੀ ਜਾਂ ਜੋ ਵੀ ਸੀ, ਸਾਰੀ ਸੈੱਟ ਮੈਟ ਕੀਤੀ, ਉਸ ਤਰ੍ਹਾਂ ਹੀ ਬਣਾਇਆ ਨਕਸ਼ਾ ਜਿਵੇਂ ਦਾ ਉਹ।
ਕਦੀ ਮਨ 'ਚ ਢਾਹਣ ਦਾ ਨਹੀਂ ਸੋਚਿਆ? ਕਈ ਵਾਰੀ ਬੰਦਾ ਸੋਚ ਲੈਂਦਾ ਵੀ ਢਾਹ ਦਈਏ ਆਪਾਂ।
ਨਾ, ਸਾਡੇ ਨਾ ਵਡੇਰਿਆਂ ਸੋਚਿਆ, ਨਾ ਅਸਾਂ ਸੋਚਿਆ ਵੀ ਢਾਹਣ ਵਾਲਾ ਨਹੀਂ ਸੋਚਿਆ।
ਮਨ 'ਚ ਨਹੀਂ ਸੋਚਿਆ ਕਦੇ?
ਨਾ, ਨਾ, ਨਾ ਹੀ ਇਹਦੇ ਤੋਂ ਖੌਫ ਖਾਂਦੇ ਸਾਰੇ ਹੀ ਵੀ ਬਹੁਤ ਚੀਜ਼।
ਰੱਬ ਦਾ ਘਰ ਹੈ ਮਤਲਬ, ਹੈ ਨਾ?
ਹਾਂਜੀ, ਹਾਂ। ਇਹਦੇ ਵਿੱਚ ਇੱਥੇ ਨਾ, ਜਿਹੜਾ ਸਾਡਾ ਗ੍ਰੰਥੀ ਸੀ, ਉਹਨੂੰ ਇੱਥੇ ਥਾਂ ਬਣਾ ਕੇ ਦਿੱਤਾ ਸੀ ਰਹਿਣ ਵਾਸਤੇ। ਉਂਜ ਇਹਦੇ ਚ ਸਮਾਨ ਪਿਆ ਰਹਿੰਦਾ ਸੀ।
ਅੱਛਾ, ਨਾਰਮਲ।
ਹਾਂ, ਨਾਰਮਲ। ਉਂਜ ਜਿਹੜਾ ਮਤਲਬ ਉਹਦਾ ਆਪਣਾ ਘਰ ਗ੍ਰਹਿਸਤ ਸੀ ਨਾ, ਉਹਦਾ ਇੱਧਰ ਜਗ੍ਹਾ ਬਣਾ ਕੇ ਕਮਰੇ ਦਿੱਤੇ ਸਨ, ਇਹਦੇ ਵਿੱਚ ਕੋਈ ਨਹੀਂ ਸੀ, ਆਪਣੇ ਬੱਚੇ ਲੈ ਕੇ ਇੱਧਰ ਰਹਿੰਦਾ ਸੀ।
ਬਿਲਕੁਲ।
ਉਂਜ ਇਹਦੇ ਵਿੱਚ ਸਮਾਨ ਪਿਆ ਰਹਿੰਦਾ ਸੀ, ਜਿਵੇਂ ਬਿਸਤਰੇ।
ਕਿੰਨਾ ਕੁ ਪੈਸਾ ਲਾਇਆ ਤੁਸੀਂ ਹੁਣ ਤੱਕ, ਜਿਹੜਾ ਹੁਣ ਤੱਕ ਤੁਸੀਂ ਇਹਨੂੰ ਤਿਆਰ ਕਰ ਰਹੇ ਹੋ?
ਇਹਦਾ ਕੋਈ 8-10 ਲੱਖ ਰੁਪਈਆ। ਹਾਲੀ ਚੱਲਦਾ ਪਿਆ ਕੰਮ।
ਚੱਲਦਾ ਪਿਆ, ਮਤਲਬ ਕਿ ਇੱਥੇ ਸਾਰਾ ਕੁਝ ਲੱਗਣਾ, ਟਾਇਲਾਂ ਟੂਲਾਂ। ਆਪਾਂ ਅੰਦਰ ਵੀ ਦਿਖਾ ਦਿੰਦੇ ਆਂ, ਆ ਜਾਓ 2 ਮਿੰਟ। ਤੇ ਆਪਾਂ ਅੰਦਰ ਵੀ ਦਿਖਾ ਦਿੰਦੇ ਆਂ ਤੁਹਾਨੂੰ ਕਿ ਜਿਹੜਾ ਰੰਗ ਰੈਵਨਿਊ ਕੀਤਾ ਗਿਆ, ਦੇਖੋ ਤੁਸੀਂ, ਗੋਲਡ ਰੰਗ ਦਿੱਤਾ ਗਿਆ, ਜਿਵੇਂ ਆਪਣੇ ਗੁਰਦੁਆਰਿਆਂ ਦੇ ਵਿੱਚ, ਦੇਖੋ ਕਿੰਨੀ ਸੋਹਣੀ ਹੈ ਨਾ। ਇਹ ਪੁਰਾਤਨ ਉਵੇਂ ਬਣੇ ਨੇ ਨਾ ਸਾਰੇ ਇਹ ਕਮਲੇ ਕੁਮਲੇ?
ਹਾਂਜੀ, ਹਾਂਜੀ, ਹਾਂ, ਉਸ ਤਰ੍ਹਾਂ ਹੀ ਨੇ ਜਿਵੇਂ ਵੀ ਹੈ ਨਾ।
ਕੋਈ ਛੇੜਖਾਨੀ ਨਹੀਂ ਕੀਤੀ ਗਈ?
ਨਾ, ਨਾ, ਅਸੀਂ ਸਗੋਂ ਨਾ ਇੱਕ ਉੱਥੋਂ ਐਵੇਂ ਦਾ ਨਾ ਉੱਥੋਂ ਲੈ ਗਿਆ ਏ।
ਹਾਂਜੀ।
ਤੇ ਉਹ ایتھے کدھرے ਪਿਆ ਏ, ਉਹ ਅਸੀਂ ਬੜੀ ਜੋੜਨ ਦੀ ਨਾ ਲਾਂਦੇ ਸਾਂ ਪਏ ایتھے۔ ਅੱਛਾ। ਵੀ ਇਸ ਤਰ੍ਹਾਂ ਹੀ ਖੜਾ ਕਰ ਦਿੰਦੇ ਆ। ਉਹ ਹਾਲੀ ਹੋਇਆ ਕੋਈ ਨਹੀਂ, ਜੇ ਕੋਈ ਮਿਸਤਰੀ ਨੇ ਕੀਤਾ ਤੇ ਉਸ ਤਰ੍ਹਾਂ ਹੀ ਕਰ, ਇਹਨੂੰ ਨਹੀਂ, ਮਤਲਬ ਉਸ ਤਰ੍ਹਾਂ ਹੀ ਹੈ ਜਿਵੇਂ ਆਇਆ, ਕੋਈ ਛੇੜਖਾਨੀ ਨਹੀਂ ਕੀਤੀ।
ਬਸ ਬਿਲਕੁਲ ਸੋਹਣਾ ਰੰਗ, ਵਾਈਟ ਰੰਗ ਕਰ ਦਿੱਤਾ ਗਿਆ ਤੇ ਗੋਲਡ ਰੰਗ ਕਰ ਦਿੱਤਾ ਗਿਆ ਵੀ ਸੂਹੇ ਸਾਫ਼ ਸੁਥਰਾ ਬਣਾਇਆ ਗਿਆ ਨਾ।
ਹਾਂ, ਹਾਂ।
ਤੇ ਪਿੰਡ ਵਾਲਿਆਂ ਦਾ ਕਿੱਦਾਂ ਸਹਿਯੋਗ ਰਿਹਾ ਪਿੰਡ ਜੋ ਸਲਾਹ?
ਵਧੀਆ ਰਿਹਾ ਸਾਰਿਆਂ ਦਾ।
ਕਿਹੜੇ ਕਿਹੜੇ, ਸਾਰੇ ਧਰਮਾਂ ਦੇ ਲੋਕਾਂ ਨੇ ਕੀਤਾ ਸਹਿਯੋਗ?
ਨਹੀਂ, ਮਤਲਬ ਤਕਰੀਬਨ ਸਾਡੇ ਹੋਰ ਵੀ ਕਿਸੇ, ਮਤਲਬ ਜੇ ਕਿਸੇ ਦਿੱਤੇ ਹੈ ਵਿੱਚ ਸਹਿਯੋਗ ਦਿੱਤਾ ਤੇ ਉਹਨੂੰ ਮਨ੍ਹਾ ਨਹੀਂ ਕੀਤਾ। ਬਾਕੀ ਤਕਰੀਬਨ ਉਂਜ ਜ਼ਿਆਦਾ ਸਾਡੇ ਅਸੀਂ ਮਤਲਬ ਕੀਤਾ ਉਹ ਆਪਣੇ ਬੰਦੇ।
ਭਾਈ ਸਾਹਿਬ, ਤੁਸੀਂ ਆਪ ਵੀ ਯਹਾਂ ਕੇ ਗਾਂਵ ਕੇ ਰਹਿਣੇ ਵਾਲੇ ਹੋ, ਤੇ ਕੀ ਕਹਿਣਾ ਚਾਹੋਗੇ ਵੀ ਜਿਹੜਾ ਤੁਸੀਂ ਇਹ ਵੱਡਾ ਮਤਲਬ ਪਹਿਲਾ ਐਗਜ਼ਾਮਪਲ ਪੇਸ਼ ਕਰ ਰਹੇ ਹੋ ਵੀ ਕਿਸੇ ਮਸਜਿਦ ਨੂੰ ਸੋਹਣਾ ਰੂਪ ਦਿੱਤਾ?
नमस्कार, आपके सभी दर्शकों को सत श्री अकाल, नमस्कार। मैं तो यही कहना चाहूँगा ऑल भारत के लोगों से, जहाँ भी ये धरोहर पड़ी है ऐसी, अपना संभाल कर रखो।
हाँ जी। ਬਿਲਕੁਲ ਜੀ। ਇਹਨਾਂ ਨਾਲ ਮਤਲਬ ਕਿ ਪਿਆਰ ਕਰਨਾ ਚਾਹੀਦਾ ਹੈ ਕਿ ਕਈ ਵਾਰੀ ਕੋਈ ਰਾਜਨੀਤੀ 'ਚ ਨਫ਼ਰਤ ਦੀ, ਆਪਾਂ ਰਾਜਨੀਤੀ, ਕਈ ਲੋਕ ਕਹਿੰਦੇ ਆ ਏਦਾਂ ਕਰ ਦੋ, ਉਹਦਾ ਧਰਮ ਮਾੜਾ, ਉਹਦਾ ਧਰਮ ਮਾੜਾ, ਪਰ ਜਿਹੜੇ ਧਾਰਮਿਕ ਸਥਾਨ ਹੁੰਦੇ ਆ, ਉਹਨਾਂ ਪ੍ਰਤੀ ਨਫ਼ਰਤ ਲੋਕੀ ਰੱਖਦੇ ਆ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
धर्म के साथ ना जोड़ो ना। हाँ जी। ये देखो, हम सब एक हैं।
ਬਿਲਕੁਲ, ਮਤਲਬ ਕਿ ਜਦੋਂ ਇਹ ਹੁਣ ਇਮਾਰਤ ਤਿਆਰ ਕੀਤੀ, ਸਾਰੇ ਧਰਮਾਂ ਦੇ ਲੋਕਾਂ ਨੇ ਸਹਿਯੋਗ ਪਾਇਆ, 10 ਰੁਪਏ, ਕਿਸੇ ਨੇ 20 ਰੁਪਏ, ਹਨਾ?
हाँ, राजनीति से दूर हट के, मतलब सबका सहयोग है, मतलब ये हमारे भाई हैं, हमारे में कोई हिंदू, सिख, मुसलमान, कोई फर्क नहीं है।
ਕੋਈ ਫਰਕ ਨਹੀਂ।
ਨਾ।
ਕੀ ਕਹਿਣਾ ਚਾਹੋਗੇ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿਹੜਾ ਇਹ ਪਿਆਰ ਤੁਹਾਡਾ ਆਪਸ 'ਚ ਬਣਿਆ ਪਿੰਡ ਵਾਲਿਆਂ 'ਚ?
ਪਿਆਰ ਬਣਿਆ ਰਹੇ, ਇਸ ਤਰ੍ਹਾਂ ਬਣਿਆ ਰਹੇ ਜੀ, ਬਣਾਉਣ ਵਾਸਤੇ ਇਹ ਕੰਮ ਕੀਤਾ ਵੀ ਪਿਆਰ ਇਸ ਤਰ੍ਹਾਂ ਬਣਿਆ ਰਹੇ ਸਾਰੇ ਭਾਈ ਚਾਰੇ ਦਾ।
ਕਿਉਂਕਿ ਕਿਸੇ ਦੇ ਧਾਰਮਿਕ ਸਥਾਨ ਨੂੰ ਨਾ ਕੋਈ ਸਾਨੂੰ ਠੇਸ ਪਹੁੰਚਾਉਣੀ ਚਾਹੀਦੀ ਹੈ, ਉਹਨੂੰ ਰੱਬ ਦਾ ਘਰ ਹੀ ਬਣਾਇਆ ਜਾਵੇ।
ਰੱਬ ਦਾ ਘਰ ਹੀ ਬਣਾਇਆ ਜਾਏ।
ਬਿਲਕੁਲ, ਬਿਲਕੁਲ। ਤੁਸੀਂ ਦੇਖੋ, ਕੈਮਰਾ ਘੁਮਾ ਦਿਓ, ਮੈਂ ਤੁਹਾਨੂੰ ਦਿਖਾਨਾ। ਦੇਖੋ, ਬਿਲਕੁਲ ਦਿੱਖ ਕਿੰਨੀ ਸੋਹਣੀ ਬਣਾਈ ਗਈ ਅੰਦਰੋਂ। ਆਪਾਂ ਅੰਦਰ ਆ ਚੁੱਕੇ ਹਾਂ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਸਾਰੀ ਗੋਲਡ ਬਣਾ, ਅੰਦਰ ਪੂਰੇ ਗੁੰਬਦ ਉੱਦਾਂ ਰੱਖੇ ਗਏ ਆ। ਇੱਥੇ ਸਾਰੇ ਟਾਈਲਾਂ ਲਵਾ ਦਿੱਤੀਆਂ ਗਈਆਂ। ਥੱਲੇ ਦੇਖੋ ਸੋਹਣਾ ਪੱਥਰ, ਮਤਲਬ ਕਿ ਪਹਿਲਾਂ ਜਦੋਂ ਆਪਾਂ ਦੇਖੀ ਸੀ ਇਹ ਇਮਾਰਤ ਤੇ ਬਿਲਕੁਲ ਮਤਲਬ ਕਿ ਖਸਤਾ ਹਾਲਤ ਸੀ, ਪਰ ਜਦੋਂ ਸੰਗਤ ਨੇ ਸੋਚਿਆ ਵੀ ਇਹਨੂੰ ਇੰਨਾ ਸੋਹਣਾ ਬਣਾਉਣਾ, ਪਰ ਜਦੋਂ ਸੰਗਤ ਬਣਾਉਣ ਤੇ ਆਵੇ ਫਿਰ ਪਤਾ ਨਹੀਂ ਕੀ ਕੁਝ ਕਰ ਦਿੰਦੀ ਸੰਗਤ ਆਪਣੇ ਵੱਲੋਂ, ਕਿਸੇ ਨੇ 100 ਰੁਪਏ, ਕਿਸੇ ਨੇ 1000 ਰੁਪਏ, ਕਿਸੇ ਨੇ ਲੱਖ, ਕਿਸੇ ਤਰ੍ਹਾਂ ਵੀ ਸਹਿਯੋਗ ਕਰਕੇ। ਅਜੇ ਅਨਕੰਪਲੀਟ ਆ, ਕੰਪਲੀਟ ਹੋਣ ਤੋਂ ਬਾਅਦ ਇੱਥੇ ਕੀ ਕੀਤਾ ਜਾਊਗਾ ਭਾਈ ਸਾਹਿਬ ਜੀ? ਭਾਈ ਸਾਹਿਬ ਜੀ, ਜਦੋਂ ਹੋ ਜਾਏਗਾ ਤੇ ਮਹਾਰਾਜ ਦਾ ਪ੍ਰਕਾਸ਼ ਕੀਤਾ ਜਾਊਗਾ? ਮਹਾਰਾਜ ਦਾ ਪ੍ਰਕਾਸ਼ ਕੀਤਾ ਜਾਊਗਾ।
ਹਾਂਜੀ, ਹਾਂਜੀ।
ਦੇਖੋ ਤੁਸੀਂ ਕਿਸੇ ਨੂੰ ਇਹਦੇ ਚ ਦੇਖੋ, ਕੋਈ ਆਪਣਾ ਘਰ ਵੀ ਬਣਾ ਸਕਦਾ ਸੀ। ਜੇ ਮੰਨ ਲਓ ਕਿਸੇ ਵਾਸਤੇ ਇਹ ਸਥਾਨ ਮਸਜਿਦ ਸੀ, ਪਰ ਜਿਹੜੇ ਦੂਸਰੇ ਧਰਮਾਂ ਵਾਸਤੇ ਤੇ ਆਮ ਘਰ ਹੀ ਸੀ, ਪਰ ਉਹਨਾਂ ਨੇ ਦੇਖੋ ਇਸ ਗੁਰੂ ਦੇ ਘਰ ਨੂੰ, ਇਸ ਅੱਲਾ ਦੇ ਘਰ ਨੂੰ ਉਸੇ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਆਪਾਂ ਤਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਪਿਆਰ ਬਣਾਓ, ਕੋਈ ਵੀ ਧਰਮ ਮਾੜਾ ਨਹੀਂ ਹੁੰਦਾ, ਸਾਰੇ ਧਰਮ ਬਹੁਤ ਚੰਗੇ ਹੁੰਦੇ ਆ। ਹਰ ਧਰਮ ਦੇ ਸਥਾਨ ਦੀ, ਚਾਹੇ ਉਹ ਮੰਦਿਰ ਹੋਵੇ, ਮਸਜਿਦ ਹੋਵੇ, ਗੁਰਦੁਆਰਾ ਹੋਵੇ, ਚਾਹੇ ਚਰਚ ਹੋਵੇ, ਉਹਦੀ ਇੱਜ਼ਤ ਕਰੋ ਔਰ ਇਸ ਤਰ੍ਹਾਂ ਦੇ ਐਗਜ਼ਾਮਪਲ ਪੇਸ਼ ਕਰੋ ਵੀ ਜਿਹੜਾ ਸਮਾਜ ਨੂੰ ਜੋੜਿਆ ਜਾ ਸਕੇ।
ਜੁੜਨ ਨਾਲ ਹੀ ਦੇਸ਼ ਬਣਦੇ ਆ, ਜੁੜਨ ਨਾਲ ਹੀ ਦੇਸ਼ ਚੱਲਦੇ ਆ। ਤੇ ਇਸੇ ਕਰਕੇ ਇਸ ਪਿਆਰ ਨੂੰ ਬਣਾਏ ਰੱਖੋ ਔਰ ਜੁੜੇ ਰਹੋ। ਇਸੇ ਤਰ੍ਹਾਂ ਦੀ ਚੀਜ਼ਾਂ ਆਪਾਂ ਲਿਆਂਦੇ ਰਹਾਂਗੇ। ਤਦ ਤੱਕ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।